ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਮੇਰੇ ਚੈਨਲ ਤੇ ਤੁਹਾਡਾ ਸਵਾਗਤ ਹੈ। ਪਲੀਜ਼ ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰੋ। ਤੇ ਅੱਜ ਦਿਨ ਹੈਗਾ ਜੀ ਮੰਗਲਵਾਰ ਦਾ, ਸਵੇਰ ਦੇ 7:30 ਹੋ ਗਏ। ਸਵੇਰ ਦਾ ਹੀ ਮੌਸਮ ਖਰਾਬ ਸੀ ਅੱਜ ਬਹੁਤ ਜ਼ਿਆਦਾ। ਪਹਿਲਾਂ ਹਨੇਰੀ ਆਈ, ਦੇਖੋ ਕਿੰਨਾ ਕੂੜਾ ਕਬਾੜਾ ਅੰਦਰ, ਬੁਰਾ ਹਾਲ ਕਰਤਾ। ਤੇ ਸਾਰੇ ਕੰਮ ਪਏ ਨੇ, ਹੁਣ ਮੀਂਹ ਪੈਣ ਲੱਗ ਗਿਆ ਬਹੁਤ ਜ਼ਿਆਦਾ। ਰੱਬ ਨੇ ਬਹੁਤ ਕੰਮ ਖਰਾਬ ਕਰ ਰੱਖਿਆ ਜੀ। ਹਜੇ ਮੰਡੀਆਂ ਦੇ ਵਿੱਚ ਕਣਕਾਂ ਪਈਆਂ ਨੇ, ਤੂੜੀ ਕਰਨ ਵਾਲੀ ਪਈ ਹੈ। ਪੰਜ ਚਾਰ ਦਿਨਾਂ ਦਾ ਕੰਮ ਤੀ ਜੀ, ਸਾਰਾ ਉਹ ਕਰ ਰੱਖਿਆ। ਬਾਕੀ ਕੀ ਕਹਿ ਸਕਦੇ ਹਾਂ ਜੀ, ਪਰਮਾਤਮਾ ਦੇ ਰੰਗ ਨੇ, ਹਨਾ। ਜਿਹੋ ਜਿਹੀ ਦੁਨੀਆ ਹੋਈ ਪਈ ਹੈ, ਇਹੋ ਜਿਹਾ ਰੱਬ ਹੋ ਗਿਆ। ਆਪਾਂ ਕੀ ਕਹਿ ਸਕਦੇ ਹਾਂ, ਜਦੋਂ ਦੁਨੀਆ ਨਹੀਂ ਰੱਬ ਨੂੰ ਸਮਝਦੀ, ਫਿਰ ਰੱਬ ਨਹੀਂ ਸਮਝਦਾ। ਤੇ ਬਹੁਤ ਕਾਫੀ ਜ਼ਿਆਦਾ ਮੀਂਹ ਪੈ ਰਿਹਾ ਸਾਡੇ। 2-3 ਦਿਨ ਪਹਿਲਾਂ ਵੀ ਗੜੇ ਪਏ, ਨਾਲੇ ਮੀਂਹ ਪਿਆ, ਦੋ ਦਿਨ ਹੀ ਵਧੀਆ ਲੰਘੇ ਨੇ। ਅੱਜ ਫੇਰ ਮੌਸਮ ਸਵੇਰ ਤੋਂ ਹੀ ਖਰਾਬ ਹੋ ਗਿਆ, ਬਹੁਤ ਜ਼ਿਆਦਾ ਮੀਂਹ ਹੈ। ਜਿਵੇਂ ਸਾਉਣ ਦੇ ਵਿੱਚ ਮੀਂਹ ਪੈਂਦਾ ਹੁੰਦਾ, ਇਸ ਤਰ੍ਹਾਂ ਹੋ ਗਿਆ ਹੁਣ। ਇੱਕ ਦਿਨ ਛੱਡ ਕੇ ਝੜੀ ਲੱਗ ਜਾਂਦੀ ਹੈ। ਇਸ ਵਾਰ ਤਾਂ ਬਹੁਤ ਮੁਸ਼ਕਲ ਕੰਮ ਨਿਬੜੂਗਾ, ਐਂ ਤੀ ਵੀ 2-3 ਦਿਨਾਂ 'ਚ ਕੰਮ ਨਿਬੜ ਜੂ। ਇਹ ਤਾਂ ਗਿੱਲਾ ਹੁਣ ਤੂੜੀਆਂ ਵੀ ਲਾਂਗਾ ਗਿੱਲਾ ਪਿਆ ਜੀ। ਕਣਕਾਂ ਤਾਂ ਤਕਰੀਬਨ ਸਾਡੇ ਸਾਰੀ ਵੱਢੀਆਂ ਗਈਆਂ, ਤੂੜੀਆਂ ਰਹਿ ਗਈਆਂ ਕਰਨ ਵਾਲੀਆਂ। ਤੇ ਇੱਕ ਮੰਡੀਆਂ 'ਚ ਕਣਕਾਂ ਪਈਆਂ ਨੇ ਹਜੇ, ਉਹਨਾਂ ਦੀ ਵੀ ਜਿੰਨਾ ਚਿਰ ਵਿਕਦੀਆਂ ਨਹੀਂ ਹੈਗੀਆਂ, ਆਪਾਂ ਨੂੰ ਤਾਂ ਟੈਨਸ਼ਨ ਹੀ ਹੈ ਜੀ। ਉਹਦੇ ਵਿੱਚ ਆਪਣਾ ਜੱਟਾਂ ਦਾ ਹੀ ਨੁਕਸਾਨ ਹੈ, ਹਨਾ, ਬਾਣੀਆਂ ਦਾ ਤਾਂ ਕੀ ਨੁਕਸਾਨ ਹੈ। ਚਲੋ ਜੀ, 7:30 ਹੋ ਗਏ, ਪਿੰਦਰ ਤਿਆਰ ਹੋਇਆ ਬੈਠਾ ਹੁਣ। ਜੇ ਮੀਂਹ ਘਟ ਗਿਆ ਤਾਂ ਵਗ ਜੂਗਾ, ਨਹੀਂ ਇਹਦੀ ਅੱਜ ਫੇਰ ਛੁੱਟੀ ਹੈ। ਐਡੀ ਦੂਰ ਜਾਣਾ ਹੈ ਨਾ, ਭਿੱਜ ਜਾਂਦਾ। ਦੇਖੀ ਸਾਡੇ ਸਾਰੇ ਬਾਸੜ ਆ ਗਈ ਬਰਾਂਡੇ 'ਚ। ਲੈ, ਉਰੇ ਤੜਕੀ ਫਰੂਟ ਹੈ। ਹੁਣ ਤੂੰ ਜਾ, ਸੋਚ ਜਾ ਸਕਦਾ ਸਕੂਲ ਕਿ ਛੁੱਟੀ ਹੋ ਜੂਗੀ?
ਜਾਂਦੇ ਨਹੀਂ ਬਸ।
ਆਹੋ, ਅੱਜ ਤਾਂ ਹੀ ਮੀਂਹ ਪਵਾਇਆ ਤੜਕੇ, ਸੁਨੇਹਾ ਨਹਾ ਲਿਆ 7 ਵਜੇ।
ਰੱਬ ਨੂੰ ਪਤਾ ਦੇਣਾ ਸਕੂਲ ਦਾ ਜੀ।
ਲੈ, ਮੈਂ ਤਾਂ ਆਟਾ ਗੁੰਨਦੀ ਆ। ਤੇ ਡੈਡੀ ਨੇ ਤਾਂ ਛੇਤੀ, ਉਹ ਤਾਂ ਮੀਂਹ ਪੈਂਦੇ 'ਚ ਹੀ ਵਗ ਜੂਗਾ, ਉਹਨੂੰ ਕੋਈ ਚੱਕਰ ਨਹੀਂ ਮੀਂਹ ਮੂੰਹ ਦਾ, ਤਾਂ ਜਾਣਾ ਛੇਤੀ। ਪਤਾ ਨਹੀਂ ਗਿੱਲੀ ਕਣਕ ਭਰਨਗੇ ਉੱਥੇ ਜਾ ਕੇ ਮੰਡੀ 'ਚ। ਸਰਦਾਰ ਜੀ ਨਹਾ ਰਹੇ ਨੇ, ਮੀਂਹ ਪੈਂਦੇ 'ਚ ਹੀ ਭੱਜ ਗਏ ਨਹਾਉਣ। ਲਾਈਟ ਵੀ ਚਲੀ ਗਈ। ਪਾਣੀ ਇਹਨਾਂ ਦਾ ਮੈਂ ਚੁੱਲ੍ਹੇ ਤੇ ਗਰਮ ਕਰਿਆ, ਪਿੰਦਰ ਦਾ ਰਾੜ ਨਾਲ ਹੋ ਗਿਆ ਸੀ। ਦੇਖੋ ਜੀ, ਹੁਣ ਕਿੰਨਾ ਕੰਮ ਵਧਾਤਾ ਰੱਬ ਨੇ, ਉੱਤੋਂ ਮੇਰੀ ਲੱਤ ਦੁਖਦੀ ਹੈ। ਗੜਾਂ ਗੜਾਂ ਬਿਜਲੀ ਲਸਕਦੀ ਹੈ, ਡਰ ਲੱਗਦਾ। ਹਾਏ। ਚਲੋ ਜੀ, ਸ਼ਾਮ ਦੇ ਵੱਜ ਗਏ ਨੇ ਹੁਣ 5 ਤੇ ਸਵੇਰੇ ਨਾ ਆਪਣੇ 12 ਵਜੇ ਤੱਕ ਮੀਂਹ ਪਈ ਗਿਆ, ਬਹੁਤ ਜ਼ਿਆਦਾ ਮੌਸਮ ਖਰਾਬ ਹੋ ਗਿਆ। ਕੰਮ ਹੈ ਜਿਹੜਾ ਖੜਾਤਾ, ਹਜੇ ਤੂੜੀਆਂ ਬਹੁਤ ਰਹਿੰਦੀਆਂ ਨੇ ਕਰਨ ਵਾਲੀਆਂ। ਤੇ ਆਪਾਂ ਤੁਹਾਨੂੰ ਮੀਂਹ ਦਿਖਾਇਆ ਹੋਇਆ ਵੀਡੀਓ ਦੇ ਵਿੱਚ, ਕਿੰਨਾ ਮੀਂਹ ਪਿਆ ਹੈਗਾ। ਤੇ ਹੋਰ ਇੱਧਰ ਏਰੀਏ 'ਚ ਸਾਰੇ ਪਾਸੇ ਕਹਿ ਰਹੇ ਨੇ ਵੀ ਘੱਟ ਹੈ, ਸਾਡੇ ਉਰੇ ਜ਼ਿਆਦਾ ਹੈ। ਤੇ ਚਲੋ ਜੀ, ਆਪਾਂ ਵੀਡੀਓ ਅੱਗੇ ਸ਼ੁਰੂ ਕਰਦੇ ਹਾਂ। ਤੇ ਮੇਰਾ ਵੀਡੀਓ ਦੇ ਵਿੱਚ ਬਸ ਅੱਜ ਮੇਰੀ ਲੱਤ ਬਹੁਤ ਜ਼ਿਆਦਾ ਦਰਦ ਕਰ ਰਹੀ ਹੈ। ਦੋ ਕੱਲ੍ਹ ਠੀਕ ਸੀਗੀ ਵਿੱਚ ਦੀ, ਅੱਜ ਬਹੁਤ ਜ਼ਿਆਦਾ ਬੁਰਾ ਹਾਲ ਹੈ, ਸਵੇਰ ਤੋਂ ਹੀ ਲੱਗੀ ਹੋਈ ਹੈ। ਤੇ ਕੋਈ ਵੀ ਮੈਡੀਸਨ ਲੈ ਲਓ, ਉਹਦੇ ਨਾਲ ਨਹੀਂ ਫਰਕ ਪੈਂਦਾ। ਬਸ ਫਿਰ ਆਪਦੇ ਆਪ ਹੀ ਜਾਂ ਇਹਨੂੰ ਹੁਣ ਸੇਕ ਦੇਵਾਂਗੇ, ਮੂਵ ਮਸਲਾਂਗੇ, ਫਿਰ ਜਦੋਂ ਰੈਸਟ ਕਰਾਂਗੇ, ਪੈ ਕੇ, ਫਿਰ ਠੀਕ ਠੀਕ ਹੋ ਜੂਗੀ ਇਹ। ਨਹੀਂ ਤਾਂ ਬਸ ਫਿਰ ਜਿੰਨਾ ਚਿਰ ਕੰਮ ਕਰਨਾ ਤਾਂ ਇਹੀ ਚੱਲੂ ਕੰਮ ਇਹਦਾ। ਪਤਾ ਕੀ, ਹੁਣ ਇੰਨੀ ਕਿੰਨੀ ਕੁ ਰੈਸਟ ਕਰੀ ਜਾਈਏ ਜੀ? ਇਕੱਲਾ ਬੰਦਾ ਘਰ ਦੇ ਵਿੱਚ ਕੋਈ ਵੀ ਕੰਮ ਕਰੇ ਬਿਨਾਂ ਨਹੀਂ ਸਰਦਾ, ਤੁਹਾਨੂੰ ਵੀ ਪਤਾ ਹੈ ਕਿੰਨਾ ਕੁ ਆਪਾਂ ਕੰਮ ਹਨਾ ਛੱਡ ਦਾਂਗੇ। ਇੱਕ ਮੈਂਬਰ ਘਰ ਦੇ ਵਿੱਚ ਹੋਣ ਦੇ ਬਾਵਜੂਦ ਕਿੱਥੋਂ ਕੰਮ ਛੱਡਿਆ ਜਾਂਦਾ ਜੀ? ਜੇ ਦੋ ਚਾਰ, ਇੱਕ ਜਣਾ ਵੀ ਹੋਰ ਹੋਵੇ ਤਾਂ ਵੀ ਕਰਿਆ ਜਾਂਦਾ। ਬਾਕੀ ਅਸੀਂ ਬੱਚਿਆਂ ਤੋਂ ਬੜਿਆ ਬੜੂ ਕੇ ਮੈਂ ਕੰਮ ਕਰਾ ਲੈਂਦੀ ਹਾਂ, ਪਰ ਹਰ ਇੱਕ ਕੰਮ ਬੱਚਿਆਂ ਦੇ ਕਰਨ ਵਾਲਾ ਨਹੀਂ ਵੀ ਹੁੰਦਾ ਹਨਾ, ਬੱਚੇ ਵੀ ਕਿਸੇ ਟਾਈਮ ਅੱਕ ਜਾਂਦੇ ਨੇ। ਤੇ ਇਸ ਕਰਕੇ ਥੋੜਾ ਮੋਟਾ ਆਪਣਾ ਪਰਹੇਜ਼ ਹੈ ਜਿਹੜਾ ਉਹ ਵਧੀਆ ਨਹੀਂ ਰਹਿੰਦਾ, ਤਾਂ ਕਰਕੇ ਇਹਨੂੰ ਪ੍ਰੋਬਲਮ ਆਉਂਦੀ ਹੈ। ਚਲੋ ਜੀ, ਮੈਂ ਨਾ ਵੀਡੀਓ ਪਾਈ ਸੀ ਵੀ ਮੈਨੂੰ ਤੁਸੀਂ ਸਲਾਹ ਦਿਓ ਜਾਂ ਵੀ ਮੈਨੂੰ ਤੁਸੀਂ ਦੱਸੋ ਵੀ ਕਿਵੇਂ ਕਰਨਾ ਹਨਾ, ਕੀ ਚੀਜ਼ ਮੇਰੇ ਲਈ ਬੈਸਟ ਰਹੂਗੀ। ਮੈਂ ਆਪਣੀ YouTube family ਦਾ ਧੰਨਵਾਦ ਕਰਦੀ ਹਾਂ ਜੀ, ਮੈਨੂੰ ਬਹੁਤ ਵਧੀਆ ਰਿਸਪੌਂਸ ਮਿਲਿਆ ਵੀਡੀਓ ਦੇ ਵਿੱਚੋਂ। ਮੈਂ ਇਹ ਨਹੀਂ ਕਹਿ ਰਹੀ ਵੀ ਮੈਨੂੰ ਬਹੁਤ ਵਧੀਆ ਵਿਊ ਮਿਲੇ, ਮੈਨੇ ਇਹ ਚੀਜ਼ ਦੇਖੀ ਹੈ ਵੀ ਮੈਨੂੰ ਸਲਾਹ ਵਧੀਆ ਮਿਲੀ ਹੈ ਸਾਰੀਆਂ ਭੈਣਾਂ ਨੇ ਵੀ। ਮੈਨੂੰ ਹਜੇ ਵੀ ਫੋਨ ਕਾਲ ਆਉਂਦੇ ਨੇ, ਮੈਥੋਂ ਕਈ ਵਾਰ ਫੋਨ ਚੱਕੇ ਵੀ ਨਹੀਂ ਜਾਂਦੇ ਹਨਾ। ਤੇ ਮੈਂ ਤੁਹਾਨੂੰ ਪਤਾ ਜੀ, ਸਾਰੀ ਮੈਡੀਸਨ ਹੈ ਜਿਹੜੀ ਨਸ਼ੇ ਵਾਲੀ ਹੁੰਦੀ ਹੈ, ਉਹ ਦੇ ਦਿੰਦੇ ਨੇ ਤੇ ਉਸ ਤੋਂ ਬਾਅਦ ਮੈਂ ਸੌਂ ਜਾਂਦੀ ਹਾਂ, ਪਤਾ ਨਹੀਂ ਲੱਗਦਾ ਮੈਨੂੰ ਫੋਨ ਦਾ। ਤੇ ਇਸ ਕਰਕੇ ਪ੍ਰੋਬਲਮ ਆ ਰਹੀ ਹੈ। ਪਲੀਜ਼ ਮੇਰੀ ਰਿਕੁਐਸਟ ਹੈ, ਤੁਸੀਂ ਇਹ ਨਾ ਕਹੋ ਵੀ ਹਨਾ ਤੁਸੀਂ ਵਿਊ ਲੈਣ ਦੇ ਮਾਰੇ ਨੇ ਵੀਡੀਓ ਪਾਈ। ਮੈਂ ਪਤਾ ਕੀ, ਇੱਕ ਬੰਦਾ ਹੁਣ ਕਿੰਨੇ ਕੁ ਡਾਕਟਰਾਂ ਕੋਲੇ ਫਿਰੀ ਜਾਵੇ ਦਿਨ ਵਿੱਚ ਦੀ, ਕਿੰਨੇ ਕੁ ਡਾਕਟਰਾਂ ਦੀ ਰਾਏ ਲਈ ਜਾਵੇ। ਹਰ ਇੱਕ ਡਾਕਟਰ ਫੀਸ ਤੇ ਖੜਾ ਹੈ ਜੀ ਹਨਾ। ਕੋਈ ਵੀ ਡਾਕਟਰ ਹੈ, ਸੁਨਾਮ ਦੇ ਵਿੱਚ 100 200 ਫੀਸ ਕਰ ਰੱਖੀ ਹੈ, ਸੰਗਰੂਰ ਦੇ ਵਿੱਚ 300 ਕਰ ਰੱਖੀ ਹੈ। ਉਦੋਂ ਅੱਗੇ ਜਾਵਾਂਗੇ ਜੀ ਆਪਾਂ ਪਟਿਆਲੇ 4-400, 5-500 ਤੇ ਕੰਮ ਜਾ ਰਿਹਾ। ਵੀ ਆਪਾਂ ਬਿਲਕੁਲ ਕੱਲੀ ਰਾਏ ਲੈਣ ਦੇ ਹੀ ਇੰਨੇ ਪੈਸੇ ਦੇਈ ਜਾਵਾਂਗੇ ਹਨਾ। ਵੀ ਮੈਨੂੰ ਇਸ ਕਰਕੇ ਮੈਂ ਤੁਹਾਨੂੰ ਵੀਡੀਓ ਪਾਈ ਤੀ। ਬਾਕੀ ਆਪਾਂ ਐਡੇ ਕੋਈ ਉਹ ਵੀ ਨਹੀਂ ਹੈਗੇ ਵੀ ਆਪਾਂ ਇੰਨਾ ਪੈਸਾ ਡਾਕਟਰਾਂ ਨੂੰ ਦੇ ਸਕੀਏ। ਨਾਰਮਲ ਆਪਾਂ ਹੈਗੇ ਆ ਜੀ ਕਿਸਾਨ, ਨਾਰਮਲ ਆਪਣੀ ਜੇ ਕਬੀਲਦਾਰੀ ਹੈ, ਤੁਹਾਨੂੰ ਵੀ ਪਤਾ ਹੀ ਹੈ। ਤੇ ਇਸ ਕਰਕੇ ਮੈਂ ਵੀਡੀਓ ਪਾਈ ਸੀ। ਮੈਨੂੰ ਬਹੁਤ ਵਧੀਆ ਰਿਸਪੌਂਸ ਮਿਲਿਆ। ਮੈਨੂੰ ਮੇਰੇ ਭੈਣਾਂ ਨੇ, ਜਿਨ੍ਹਾਂ ਦਾ ਮੈਂ ਮੈਸੇਜ ਨਹੀਂ ਦੇਖਿਆ ਤੇ ਉਹਨਾਂ ਨੇ ਬਾਰ-ਬਾਰ ਫੋਨ ਕਰਕੇ ਵੀ ਮੈਨੂੰ ਦੱਸਿਆ, ਜਿੰਨਾ ਵੀ ਹਨਾ ਹੋ ਸਕਿਆ ਮੈਨੂੰ ਬਹੁਤ ਵਧੀਆ ਗਾਈਡ ਕਰਵਾਇਆ ਗਿਆ ਵੀ ਤੁਸੀਂ ਐਦਾਂ ਨਹੀਂ ਐਂ ਕਰੋ, ਐਦਾਂ ਨਹੀਂ ਐਂ ਕਰੋ। ਜਿਵੇਂ ਜਿਵੇਂ ਉਹਨਾਂ ਨੂੰ ਠੀਕ ਲੱਗਿਆ, ਉਹਨਾਂ ਨੇ ਮੈਨੂੰ ਰਾਏ ਦਿੱਤੀ। ਤੇ ਇਸ ਕਰਕੇ ਹੁਣ ਆਪਾਂ ਥੋੜਾ ਜਿਹਾ 5-4 ਦਿਨ ਦਾ ਕੰਮ ਹੈ ਆਪਣਾ, ਕਣਕ ਦਾ ਤੇ ਤੂੜੀ ਦਾ ਕੰਮ ਨਿਬੜ ਜੂਗਾ। ਉਧਰੋਂ ਸਰਦਾਰ ਜੀ ਵੀ ਸੀਜ਼ਨ ਚੋਂ ਥੋੜੇ ਜਿਹੇ ਵਿਹਲੇ ਹੋ ਜਾਣਗੇ, ਉਹਨਾਂ ਦਾ 15-20 ਦਿਨ ਤੱਕ ਦਾ ਕੰਮ ਹੈ ਜੀ, 15 ਕੁ ਦਿਨ ਦਾ ਕੰਮ ਹੋਊਗਾ ਕਿ ਫਿਰ ਉਹਦੇ ਬਾਅਦ 'ਚ ਨਾ ਹਿਸਾਬ ਕਿਤਾਬ ਦਾ ਵੀ ਹੋ ਜਾਂਦਾ। ਉਸ ਤੋਂ ਬਾਅਦ ਮੈਂ ਜਿੰਨੀਆਂ ਵੀ ਮੇਰੀਆਂ ਭੈਣਾਂ ਨੇ ਮੈਨੂੰ ਦੱਸਿਆ, ਮੈਂ ਸਾਰੇ ਕਿਤੇ ਉਹਨਾਂ ਨੇ ਇੰਨੀ ਵੀ ਪਿਆਰ ਦੇ ਨਾਲ ਮੈਨੂੰ ਦੱਸਿਆ ਵੀ ਤੁਸੀਂ ਉੱਥੇ ਜਾਓ, ਉੱਥੇ ਜਾਓ, ਤੁਸੀਂ ਆਪਰੇਸ਼ਨ ਨਾ ਕਰਾਓ। ਜੇ ਕਿਸੇ ਦਾ ਆਪਰੇਸ਼ਨ ਠੀਕ ਹੈ ਜੀ, ਤਾਂ ਮੈਨੂੰ ਉਹਨਾਂ ਨੇ ਇਹ ਸਲਾਹ ਦਿੱਤੀ ਵੀ ਤੁਸੀਂ ਇਹ ਡਾਕਟਰ ਕੋਲੋਂ ਆਪਰੇਸ਼ਨ ਕਰਾਓ ਵੀ ਵਧੀਆ ਕਰਦੇ ਨੇ ਉਹ। ਆਪਰੇਸ਼ਨ ਆਪਣੀ ਹੈਗੀ ਹੈ ਜੀ ਲਾਸਟ ਆਪਸ਼ਨ, ਜਦੋਂ ਕੋਈ ਵੀ ਹੈ ਨਾ ਆਪਾਂ ਨੂੰ ਰਸਤਾ ਨਾ ਮਿਲੇ, ਉਹ ਲਾਸਟ ਆਪਸ਼ਨ ਹੈ ਆਪਣੀ, ਉਹ ਤਾਂ ਫਿਰ ਕਰਵਾਉਣੀ ਕਰਵਾਉਣਾ। ਮੈਂ ਇਹ ਸੋਚਦੀ ਹਾਂ ਵੀ ਹਜੇ ਹੈ ਨਾ ਵੀ ਕਬੀਲਦਾਰੀ ਬਹੁਤ ਜ਼ਿਆਦਾ ਪਈ ਹੈ ਮੇਰੀ ਨਿਪਟਾਉਣ ਵਾਲੀ ਜਿਹੜੀ ਹੈਗੀ ਹੈ, ਬੱਚੇ ਛੋਟੇ ਨੇ, ਸਾਰੀ ਮੇਰੇ ਸਿਰ ਤੇ ਕੰਮ ਚੱਲ ਰਿਹਾ ਜੀ।
ਬਾਕੀ ਤੁਹਾਨੂੰ ਵੀ ਪਤਾ ਹੀ ਹੈ, ਘਰ ਦੇ ਵਿੱਚ ਹੋਰ ਕੋਈ ਹੈ ਨਹੀਂ ਤੇ ਜੈਂਟਸ ਉਨਾ ਨਹੀਂ ਕਰ ਸਕਦੇ ਜਿੰਨਾ ਲੇਡੀਜ਼ ਘਰ ਸਾਂਭਦੀਆਂ ਨੇ, ਹੈ ਨਾ। ਤੇ ਇਸ ਕਰਕੇ ਮੈਂ ਵੀ ਆਪਰੇਸ਼ਨ ਦੇ ਚੱਕਰ 'ਚ ਪੈਣਾ ਨਹੀਂ ਚਾਹੁੰਦੀ। ਉਹ ਮੇਰੀ ਲਾਸਟ ਆਪਸ਼ਨ ਹੋਊਗੀ ਜਦੋਂ ਆਪਾਂ ਨੂੰ ਸਾਰੇ ਕਿਤੋਂ ਕੋਈ ਵੀ ਰਾਹ ਨਾ ਲੱਭਿਆ। ਬਾਕੀ ਆਪਾਂ ਪਰਮਾਤਮਾ ਤੇ ਹੈਗਾ ਜੀ ਮੈਨੂੰ ਭਰੋਸਾ। ਮੇਰੀ ਪਹਿਲਾਂ ਵੀ ਮੈਡੀਸਨ ਹੋ, ਮੈਨੂੰ ਪ੍ਰੋਬਲਮ ਆ ਗਈ ਸੀ ਕੋਈ, ਉਦੋਂ ਮੇਰੇ ਬ੍ਰੈਸਟ ਦੇ ਵਿੱਚ ਪੇਨ ਸੀਗਾ, ਗੱਠਾਂ ਹੋ ਗਈਆਂ ਸੀ। ਮੈਂ ਉਦੋਂ ਵੀ ਬਸ ਪਰਮਾਤਮਾ ਤੇ ਭਰੋਸਾ ਰੱਖਿਆ, ਆਪਾਂ ਉਹਦਾ ਰੱਬ ਦਾ ਨਾਂ ਲੈਂਦੇ ਰਹੇ, ਮੈਨੂੰ ਵਧੀਆ ਰਿਸਪੌਂਸ ਮਿਲਿਆ ਉਦੋਂ ਵੀ। ਪਰਮਾਤਮਾ ਹੁਣ ਵੀ ਮੈਨੂੰ ਇੱਦਾਂ ਹੀ ਠੀਕ ਕਰੂਗਾ, ਮੈਨੂੰ ਪੂਰਾ ਯਕੀਨ ਹੈ ਵੀ ਬਸ ਮੈਨੂੰ ਦਵਾਈਆਂ ਨਾਲ ਠੀਕ ਹੋ ਜੂੰਗੀ ਮੈਂ। ਕੋਈ ਐਡੀ ਗੱਲ ਨਹੀਂ ਹੈਗੀ ਵੀ ਆਪਾਂ ਠੀਕ ਨਹੀਂ ਹੋਣੇ, ਪਰ ਰਾਏ ਲੈਣੀ ਕੋਈ ਮਾੜੀ ਗੱਲ ਨਹੀਂ ਹੁੰਦੀ, ਹੈ ਨਾ, ਹਰ ਇੱਕ ਦੀ। ਹੁਣ ਤੁਸੀਂ ਮੇਰੀਆਂ ਭੈਣਾਂ, ਮੈਨੂੰ ਵੀਡੀਓ ਪਾ ਕੇ ਉਸ ਤੋਂ ਬਾਅਦ ਮੈਨੂੰ ਪਤਾ ਲੱਗਿਆ ਵੀ ਮੇਰੇ ਨਾਲੋਂ ਬਹੁਤ ਜ਼ਿਆਦਾ ਤਕਲੀਫ 'ਚ ਭੈਣਾਂ ਬੈਠੀਆਂ ਨੇ। ਕੋਈ ਕਹਿੰਦੀ ਮੈਥੋਂ ਤੁਰਿਆ ਨਹੀਂ ਜਾਂਦਾ, ਮੈਂ 3 ਮਹੀਨਿਆਂ ਤੋਂ ਬੈੱਡ ਰੈਸਟ 'ਤੇ ਹਾਂ। ਇਸ ਕਰਕੇ ਹਰ ਇੱਕ ਦੀ, ਹੈ ਨਾ, ਜਿਹੜੀ ਇਹ ਹੈਗੀ ਹੈ ਕਹਾਣੀ, ਬਹੁਤ ਜ਼ਿਆਦਾ ਉਲਝੀ ਪਈ ਹੈ ਦੁਨੀਆ ਬਿਮਾਰੀਆਂ ਦੇ ਵਿੱਚ। ਮੈਨੂੰ ਹੁਣ ਐਂ ਦੇਖ ਕੇ ਐਂ ਲੱਗਦਾ ਵੀ ਮੇਰੇ ਨਾਲੋਂ ਬਹੁਤ ਜ਼ਿਆਦਾ ਮਰੀਜ਼ ਨੇ ਜਿਹੜੇ ਇਹ ਚੀਜ਼ ਦੇ ਹੈਗੇ ਨੇ, ਇਹ ਪੇਨ ਝੱਲ ਰਹੇ ਨੇ। ਮੈਂ ਫਿਰ ਵੀ, ਮੈਨੂੰ ਭੈਣਾਂ ਕਹਿੰਦੀਆਂ ਨੇ ਵੀ ਤੁਸੀਂ ਅਜੇ ਵੀ ਠੀਕ ਹੋ, ਵੀ ਵਧੀਆ ਤੁਰੇ ਫਿਰਦੇ ਹੋ ਤੇ ਕੰਮ ਕਰ ਲੈਂਦੇ ਹੋ, ਤੇ ਵੀ ਅਸੀਂ ਜਮੀ ਤੁਰ ਵੀ ਨਹੀਂ ਸਕਦੇ ਤੇ ਲੱਤ ਛੋਟੀ ਹੋ ਗਈ ਕਿਸੇ ਦੀ, ਕਿਸੇ ਦਾ ਕੁਛ ਹੋ ਗਿਆ। ਮੈਨੂੰ ਇਹ ਚੀਜ਼ ਸੁਣ ਕੇ ਮੈਨੂੰ ਫਿਰ ਐਂ ਆਪਦੇ ਆਪ ਨੂੰ ਹੌਸਲਾ ਹੋ ਜਾਂਦਾ ਵੀ ਨਹੀਂ, ਹਜੇ ਤੂੰ ਠੀਕ ਹੈ, ਵੀ ਨਹੀਂ, ਪਰਮਾਤਮਾ ਠੀਕ ਰੱਖੂਗਾ, ਸਾਰਿਆਂ ਨੂੰ ਠੀਕ ਰੱਖੂਗਾ। ਬਾਕੀ ਪਤਾ ਕੀ ਹੈ, ਉਹ ਇੰਨਾ ਜ਼ਿਆਦਾ ਪ੍ਰੋਬਲਮ ਤਾਂ ਵੱਧ ਜਾਂਦੀ ਹੈ ਜਦੋਂ ਆਪਾਂ ਹੋਰ ਛੋਟੇ ਮੋਟੇ ਡਾਕਟਰਾਂ ਦੇ ਚੱਕਰਾਂ 'ਚ ਪੈ ਜਾਂਦੇ ਹਾਂ, ਆਪਾਂ MRI ਵਗੈਰਾ ਨਹੀਂ ਕਰਵਾਉਂਦੇ ਤਾਂ ਆਪਾਂ ਨੂੰ ਪਤਾ ਨਹੀਂ ਲੱਗਦਾ। ਹਰੇਕ ਡਾਕਟਰ ਆਪਦੇ ਹਿਸਾਬ ਨਾਲ ਜਿਹੜਾ ਟ੍ਰੀਟਮੈਂਟ ਸ਼ੁਰੂ ਕਰ ਲੈਂਦਾ। ਹੁਣ ਮੈਂ ਵੀ 5-6 ਮਹੀਨੇ ਹੀ ਲੰਘਾ ਤੇ, ਜੇ ਮੈਂ ਉਦੋਂ ਦੀ ਸਟਾਰਟਿੰਗ 'ਚ ਹੀ MRI ਕਰਾਈ ਹੁੰਦੀ, ਮੇਰਾ ਹੁਣ ਨੂੰ ਜਿਹੜੀ ਪ੍ਰੋਬਲਮ ਸੀ ਸੋਲਵ ਹੋ ਜਾਂਦੀ, ਹੁਣ ਨੂੰ ਮੈਂ ਠੀਕ ਹੋ ਜਾਂਦੀ। ਇਸ ਕਰਕੇ ਇਹ ਵੱਧ ਗਿਆ। ਮੈਂ ਐਕਸਰਾ ਕਰਵਾਇਆ, ਮੈਨੂੰ ਉਹਦੇ ਵਿੱਚ ਵੀ ਇਹੀ ਕਿਹਾ ਗਿਆ ਵੀ ਕੋਈ ਗੱਲ ਨਹੀਂ, ਥੋੜ੍ਹੀ ਮੋਟੀ ਵੀਕਨੈਸ ਹੈ ਹੱਡੀਆਂ ਦੇ ਵਿੱਚ, ਉਹ ਠੀਕ ਹੋ ਜੂਗੀ। ਮੈਂ ਕੋਈ ਐਡਾ ਜ਼ਿਆਦਾ ਫਿਰ ਉਹਨੂੰ ਸੀਰੀਅਸ ਨਹੀਂ ਲਿਆ ਵੀ ਚੱਲ ਇਹ ਤਾਂ ਹੁੰਦੀ ਰਹਿੰਦੀ ਹੈ, ਕੈਲਸ਼ੀਅਮ ਵਗੈਰਾ ਪੂਰਾ ਹੋ ਜੂਗਾ, ਦੁੱਧ ਪੀ ਲਿਆ ਕਰਾਂਗੇ ਜਾਂ ਕੋਈ ਤਾਕਤ ਵਾਲੀ ਚੀਜ਼ ਖਾ ਲਾਂਗੇ। ਇਹ ਚੀਜ਼ਾਂ ਕਨੀ ਮੇਰਾ ਇੱਧਰ ਧਿਆਨ ਨਹੀਂ ਗਿਆ ਵੀ ਇੰਨਾ ਕੰਮ ਵੱਧ ਜੂਗਾ। ਤੇ ਚਲੋ ਕੋਈ ਗੱਲ ਨਹੀਂ ਜੀ, ਮਾਲਕ ਠੀਕ ਕਰੂਗਾ। ਮੈਂ ਭੈਣਾਂ ਦਾ ਧੰਨਵਾਦ ਕਰਦੀ ਹਾਂ ਜੀ ਹੱਥ ਬੰਨ੍ਹ ਕੇ, ਬਹੁਤ ਬਹੁਤ ਵਧੀਆ ਮੈਨੂੰ ਉਹਨਾਂ ਨੇ ਸਲਾਹ ਦਿੱਤੀ ਹੈ, ਰਾਏ ਦਿੱਤੀ ਹੈ। ਜਿਨ੍ਹਾਂ ਭੈਣਾਂ ਨੇ ਮੈਨੂੰ ਇੰਨੀ ਕੋਸ਼ਿਸ਼ ਨਾਲ ਕਰ ਕਰਕੇ ਉਹਨਾਂ ਨੇ ਆਪਦੇ ਕੰਮ ਛੱਡ ਕੇ ਮੈਨੂੰ ਫੋਨ ਕਰੇ, ਮੈਸੇਜ ਕਰੇ, 10-10 ਫੋਨ ਕਰੇ, ਉਹਨਾਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਜੀ। ਮੈਂ ਜ਼ਰੂਰ, ਉਹਨਾਂ ਦੇ ਮੈਨੂੰ ਐਡਰੈਸ ਭੇਜੇ ਨੇ, ਨੰਬਰ ਭੇਜੇ ਨੇ, 10 ਦਿਨ ਤੋਂ ਬਾਅਦ ਮੈਂ ਟਰਾਈ ਕਰੂੰਗੀ। ਜਿਹੜੇ ਵੀ ਡਾਕਟਰ ਤੋਂ ਆਪਾਂ ਨੂੰ ਆਰਾਮ ਆਇਆ ਜੀ, ਆਪਾਂ ਉਹਨਾਂ ਤੋਂ ਟ੍ਰੀਟਮੈਂਟ ਜ਼ਰੂਰ ਕਰਾਵਾਂਗੇ। ਇਹ ਨਹੀਂ ਹੈਗਾ ਵੀ ਮੈਂ ਉਹਨਾਂ ਦੀ ਗੱਲ ਇਗਨੋਰ ਕਰੂੰਗੀ, ਹਨਾ। ਮੈਨੂੰ ਤਾਂ ਫਾਇਦਾ ਹੀ ਆ ਵੀ ਮੈਨੂੰ ਆਪ ਨੂੰ ਨਹੀਂ ਭਕਾਈ ਕਰਨੀ ਪੈਂਦੀ ਤੇ ਤੁਸੀਂ ਦੱਸ ਤਾਂ ਆਪਾਂ ਆਰਾਮ ਨਾਲ ਜਾ ਕੇ ਉਹਨਾਂ ਤੋਂ ਮੈਡੀਸਨ ਹੈ ਜਿਹੜੀ ਆਪਣੀ ਲੈ ਲਵਾਂਗੇ। ਤੇ ਬਾਕੀ ਜਿਨ੍ਹਾਂ ਨੂੰ ਮੇਰੇ ਨਾਲ ਪਿਆਰ ਹੈ, ਹਨਾ, ਉਹੀ ਜਿਨ੍ਹਾਂ ਨੂੰ ਮਾੜਾ ਮੋਟਾ ਇਨਸਾਨੀਅਤ ਹੈਗੀ ਵੀ ਨਾ ਆਪਾਂ ਵੀ ਇਹ ਜਿਹੜਾ ਬੰਦਾ ਇਹ ਚੀਜ਼ ਚੋਂ ਝੱਲ ਗਿਆ, ਲੰਘ ਗਿਆ ਜੀ, ਉਹੀ ਦੱਸੂਗਾ, ਦੂਜਾ ਬੰਦਾ ਕੁਛ ਨਹੀਂ ਦੱਸਦਾ। ਉਹਨੂੰ ਐਂ ਹੁੰਦਾ ਵੀ ਇਹ ਤਾਂ ਬਕਵਾਸ ਮਾਰਦੇ ਨੇ, ਮਾਰੀ ਜਾਂਦੇ। ਤੇ ਮੈਨੂੰ ਬਹੁਤ ਵਧੀਆ ਰਿਸਪੌਂਸ ਮਿਲਿਆ ਜੀ। ਮੈਂ ਹੁਣ ਤੁਹਾਨੂੰ, ਤੁਸੀਂ ਇਹ ਨਾ ਕਹੋ ਵੀ ਤੁਸੀਂ ਐਂ ਕਹਿੰਦੇ ਹੋ, ਮੇਰੇ ਖੁਦ ਦੇ ਆਪਦੇ ਇੰਨੇ ਰਿਸ਼ਤੇਦਾਰ ਨੇ, ਖੁਦ ਦੇ ਮੇਰੇ ਆਪਦੇ ਨੇ, ਆਪਣਾ ਕੁਛ ਵੀ ਸਾਰੇ ਹੀ ਬਹੁਤ ਭਾਈਚਾਰਾ ਹੁੰਦਾ, ਆਪਣਾ ਭਾਈਚਾਰਕ ਸਾਂਝ ਬਹੁਤ ਜ਼ਿਆਦਾ ਹੁੰਦੀ ਹੈ। ਮੈਨੂੰ ਕਿਸੇ ਨੇ ਵੀ ਐਂ ਨਹੀਂ ਕਿਹਾ ਵੀ ਤੁਸੀਂ ਉੱਥੋਂ ਐਂ ਕਰਾਓ, ਉੱਥੇ ਐਂ ਹੋਇਆ, ਐਂ ਹੋਇਆ। ਮੈਨੂੰ ਜਿੰਨਾ ਮੇਰੀ YouTube family ਨੇ ਕਿਹਾ, ਮੈਨੂੰ ਇੱਕ ਵੀ ਮੈਂਬਰ ਨੇ ਆਪਦੇ ਨੇ ਕਿਸੇ ਨੇ ਸਲਾਹ ਨਹੀਂ ਦਿੱਤੀ ਵੀ ਤੁਸੀਂ ਐਂ ਨਹੀਂ ਕਰਨਾ, ਐਂ ਕਰਨਾ। ਇਸ ਕਰਕੇ ਮੈਂ ਬਹੁਤ ਬਹੁਤ ਤੁਹਾਡਾ ਧੰਨਵਾਦ ਜੀ। ਇਹੀ ਗੱਲ ਹੁੰਦੀ ਹੈ ਨਾ, ਆਪਣਿਆਂ ਨਾਲੋਂ ਬੇਗਾਨੇ ਚੰਗੇ ਹੁੰਦੇ ਨੇ ਜੀ। ਮੈਨੂੰ ਇਹ ਚੀਜ਼ ਦਾ ਪਤਾ ਲੱਗ ਗਿਆ ਵੀ ਆਪਦਿਆਂ ਨਾਲੋਂ ਬੇਗਾਨੇ ਚੰਗੇ ਹੁੰਦੇ ਨੇ। ਜਿਹੜਾ ਆਪਦਾ ਹੁੰਦਾ ਹਰੇਕ, ਉਹ ਐਂ ਕਹਿੰਦਾ ਵੀ ਨਾ ਵਧੀਆ, ਇਹਨੂੰ ਬਦੀਨ ਹੋਣ ਦੇ, ਫਿਰੀ ਜਾਣ ਦੇ। ਆਪਦਾ ਕੋਈ ਨਹੀਂ ਚੰਗੀ ਰਾਏ ਦਿੰਦਾ ਹੁੰਦਾ ਜੀ। ਹਰ ਇੱਕ ਐਂ ਕਹਿੰਦਾ ਵੀ ਵਧੀਆ ਇਹਨਾਂ ਦਾ ਪੈਸਾ ਲੱਗੇ, ਇਹ ਬਦੀਨ ਹੋਣ, ਇਹ ਮੰਜੇ ਤੇ ਬੈਠ ਜਾਣ, ਇਹਨਾਂ ਤੋਂ ਕੰਮ ਨਾ ਹੋਵੇ। ਹਰ ਇੱਕ ਦੀ ਬਸ ਉੱਤੋਂ ਚਾਹੇ ਕੁਛ ਮਰਜ਼ੀ ਨੇ, ਢਿੱਡ ਦੇ ਵਿੱਚ ਆਪਾਂ ਨੂੰ ਪਤਾ ਹੀ ਹੁੰਦਾ ਵੀ ਕਿੰਨੀਆਂ ਕੁ ਬੇਈਮਾਨੀਆਂ ਨੇ, ਹਨਾ। ਤੇ ਇਸ ਕਰਕੇ ਮੈਨੂੰ ਕਿਸੇ ਵੀ ਬੰਦੇ ਨੇ ਐਂ ਨਹੀਂ ਪੁੱਛਿਆ, ਤੁਸੀਂ ਮੈਨੂੰ ਹਰੇਕ ਨੇ, ਕਿਸੇ ਨੇ ਮੈਸੇਜ ਕਰਕੇ ਪੁੱਛਿਆ, ਕਿਸੇ ਨੇ ਕਮੈਂਟ ਕਰਕੇ ਪੁੱਛਿਆ ਵੀ ਤੁਹਾਡੀ ਲੱਤ ਠੀਕ ਨਹੀਂ ਜਾਂ ਕਿਵੇਂ ਹੈ, ਕੀ ਪ੍ਰੋਬਲਮ ਹੈ। ਮੈਨੂੰ ਆਪਦੀ ਫੈਮਿਲੀ ਦੇ ਵਿੱਚੋਂ ਕਿੰਨੀਆਂ ਰਿਸ਼ਤੇਦਾਰੀਆਂ ਨੇ, ਮੈਨੂੰ ਕਿਸੇ ਨੇ ਫੋਨ ਕਰਕੇ ਨਹੀਂ ਪੁੱਛਿਆ। ਇਸ ਕਰਕੇ ਮੈਂ ਤੁਹਾਨੂੰ ਵੀ ਕਹਿੰਦੀ ਹਾਂ ਵੀ ਤੁਸੀਂ ਆਪਦਿਆਂ ਤੋਂ ਬਚ ਕੇ ਰਹੋ ਜੀ, ਆਪਦਿਆਂ ਨਾਲੋਂ ਵਧੀਆ ਚੰਗੇ ਬੇਗਾਨੇ ਹੁੰਦੇ ਨੇ। ਇਹ ਚੀਜ਼ ਆਪਾਂ ਦੇਖ ਲਈ ਸਾਰੇ, ਹਨਾ। ਬਸ ਉੱਤੋਂ ਕਹਿੰਦੇ ਹੁੰਦੇ ਨੇ ਹਾਥੀ ਦੇ ਦੰਦ ਦੇਖਣ ਨੂੰ ਹੋਰ, ਵਿੱਚੋਂ ਕੁਛ ਹੋਰ, ਉਹ ਕੰਮ ਹੋਇਆ ਪਿਆ ਹੁਣ ਦੁਨੀਆ ਤੇ। ਇਸ ਕਰਕੇ ਹੁਣ ਮੈਨੂੰ ਵੀਡੀਓ ਪਾਈ ਹੈ ਮੈਂ, ਇਹਦੇ ਨੀਚੇ ਵੀ ਮੈਨੂੰ ਕਮੈਂਟ ਆਉਣਗੇ ਵੀ ਤੁਸੀਂ ਐਂ ਕਰਦੇ ਹੋ ਜਾਂ ਐਂ ਕਰਦੇ ਹੋ। ਕੋਈ ਗੱਲ ਨਹੀਂ ਜੀ, ਮੈਂ ਤੁਹਾਡਾ ਧੰਨਵਾਦ ਕਰਨ ਲਈ ਮੈਂ ਤੁਹਾਨੂੰ ਇਹ ਦੱਸਿਆ ਵੀ ਮੈਨੂੰ ਤੁਸੀਂ ਕਿੰਨਾ ਕੁ ਰਿਸਪੌਂਸ ਦਿੱਤਾ ਤੇ ਮੈਨੂੰ ਮੇਰੇ ਆਪਦਿਆਂ ਨੇ ਕਿੰਨਾ ਕੁ ਰਿਸਪੌਂਸ ਦਿੱਤਾ। ਇਸ ਲਈ ਮੈਂ ਵੀਡੀਓ ਪਾਈ ਹੈ, ਮੈਂ ਕੋਈ ਵੀਡੀਓ ਵਿਊ ਦੀ ਮਾਰੀ ਨੇ ਨਹੀਂ ਪਾਈ। ਤੁਹਾਨੂੰ ਪਤਾ ਮੇਰੀ ਵੀਡੀਓ ਤੇ ਪਹਿਲਾਂ ਵੀ ਕਿੰਨੇ ਕੁ ਵਿਊ ਆਉਂਦੇ ਨੇ। ਆਪਣਾ ਰੋਜ਼ ਦੀ ਰੋਜ਼ ਵੀਡੀਓ ਪਾਈ ਜਾਂਦੇ ਹਾਂ, ਕੋਈ ਗੱਲ ਨਹੀਂ, ਪਰਮਾਤਮਾ, ਮਿਹਨਤ ਆਪਣੀ ਜ਼ਰੂਰ ਜਾਰੀ ਹੈ, ਮਿਹਨਤ ਇਸੇ ਤਰ੍ਹਾਂ ਜਾਰੀ ਰੱਖਾਂਗੇ। ਕਦੇ ਤਾਂ ਪਰਮਾਤਮਾ ਆਪਣੇ ਸਿਰ ਤੇ ਹੱਥ ਰੱਖੂਗਾ, ਕਦੇ ਤਾਂ ਇਹਦੇ ਵਿੱਚੋਂ ਸਫਲ ਹੋਵਾਂਗੇ ਜੀ, ਹਨਾ। ਡਿੱਗ ਡਿੱਗ ਕੇ ਸਵਾਰ ਹੁੰਦੇ ਨੇ, ਹੌਲੀ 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 ਕੋਈ ਨਾ ਪਰਮਾਤਮਾ ਵਧੀਆ। ਇਸ ਟਾਈਮ ਵੀ ਆਪਣਾ ਵਧੀਆ ਜਿਹੜਾ ਚੱਲ ਰਿਹਾ, ਨਾਲ ਕੁਛ ਨਹੀਂ ਲੈ ਕੇ ਜਾਣਾ, ਇੱਥੇ ਹੀ ਰਹਿ ਜਾਂਦਾ, ਮੋਹ ਪਿਆਰ ਹੀ ਹੁੰਦਾ। ਤੇ ਚਲੋ ਜੀ, ਮੈਂ ਭੈਣਾਂ ਨੂੰ ਫਿਰ ਤੋਂ ਮੈਂ ਧੰਨਵਾਦ ਕਰਦੀ ਹਾਂ ਜੀ, ਬਹੁਤ ਬਹੁਤ thank you ਤੁਹਾਡਾ, ਜਿਨ੍ਹਾਂ ਨੇ ਮੈਨੂੰ ਇੰਨਾ ਵਧੀਆ ਗਾਈਡ ਕਰਵਾਇਆ ਤੁਸੀਂ ਨੇ, ਜਿਹੇ ਜਿਹੀ ਵੀ ਹੋ ਸਕੀ, ਪਰ ਮੇਰੇ ਨਾਲ ਤੁਸੀਂ ਗੱਲ ਕਰੀ ਫੋਨ ਤੇ, ਮੈਨੂੰ ਮੈਸੇਜ ਕਰਕੇ ਦੱਸਿਆ। ਧੰਨਵਾਦ ਭੈਣੋ ਤੁਹਾਡਾ, thank you. ਅੱਗੇ ਵੀ ਤੁਸੀਂ ਮੇਰੇ ਨਾਲ ਇਸੇ ਤਰ੍ਹਾਂ ਹੀ ਪਿਆਰ ਬਣਾਈ ਰੱਖੀਏ, ਆਪਣਾ ਇਸੇ ਤਰ੍ਹਾਂ ਪਿਆਰ ਚੱਲੇ। ਮੈਂ ਪਰਮਾਤਮਾ ਅੱਗੇ ਅਰਦਾਸ ਕਰਦੀ ਹਾਂ ਵੀ ਜਿਹੜੀਆਂ ਮੇਰੇ ਵਰਗੀਆਂ ਭੈਣਾਂ ਬਹੁਤ, ਹਨਾ, ਪੇਨ ਝੱਲ ਰਹੀਆਂ ਨੇ, ਉਹ ਕਹਿੰਦੀਆਂ ਨੇ ਮੈਨੂੰ ਇਹ ਪ੍ਰੋਬਲਮ ਹੈ, ਇਹ ਪ੍ਰੋਬਲਮ ਹੈ, ਪਰਮਾਤਮਾ ਸਾਰਿਆਂ ਨੂੰ ਤੰਦਰੁਸਤੀ ਬਖਸ਼ੇ। ਚਲੋ ਜੀ, ਅੱਜ ਵਾਲੀ ਵੀਡੀਓ the and ਇੱਥੇ ਹੀ, ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ, ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ ਜੀ।